ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਕਮੈਂਟ ਜ਼ਰੂਰ ਕਰਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਜਿਹੜੇ ਅੱਜ ਅਸੀਂ ਤੁਹਾਨੂੰ ਸੂਟ ਦਿਖਾਉਣ ਜਾ ਰਹੇ ਹਾਂਗੇ, ਹੈਗੇ ਨੇ ਟੀਸਟਾ ਬ੍ਰੈਂਡ ਦੇ। ਜਿਹੜਾ ਟੀਸਟਾ ਬ੍ਰੈਂਡ ਦਾ ਸਟੱਫ ਹੁੰਦਾ ਹੈਗਾ, ਉਹ ਥੋੜ੍ਹਾ ਜਿਹਾ ਮਤਲਬ ਰੇਟ ਹਾਈ ਦੇ ਵਿੱਚ ਹੁੰਦਾ ਹੈਗਾ, ਸਸਤਾ ਨਹੀਂ ਹੁੰਦਾ ਹੈਗਾ ਤੇ ਕੱਪੜਾ ਵੀ ਉਹਦਾ ਬਿਲਕੁਲ ਇੱਕ ਨੰਬਰ ਹੁੰਦਾ ਹੈਗਾ। ਤੇ ਤੁਸੀਂ ਇਹਨੂੰ ਇੱਕ ਵਾਰ ਸਟਿਚ ਕਰਵਾਓਗੇ ਤਾਂ ਵਾਰ-ਵਾਰ ਪਹਿਨੋਗੇ ਸੂਟ ਨੂੰ। ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ, ਬਹੁਤ ਜ਼ਿਆਦਾ ਸੌਫਟ ਸਟੱਫ ਹੈਗਾ। ਇਹ ਗਰਮੀ ਦੇ ਵਿੱਚ ਤੁਸੀਂ ਆਰਾਮ ਨਾਲ ਪਹਿਨ ਸਕਦੇ ਹੋਗੇ, ਪਰ ਇਹਦੇ ਨੀਚੇ ਲਾਈਨਿੰਗ ਲੱਗੂਗੀ। ਲਾਈਨਿੰਗ ਦਾ ਕੋਈ ਇਸ਼ੂ ਨਹੀਂ ਰਹੂਗਾ ਵੀ ਲਾਈਨਿੰਗ ਲੱਗੀ ਹੋਈ ਹੈ, ਤੁਹਾਨੂੰ ਵਿਦਆਊਟ ਲਾਈਨਿੰਗ ਵਰਗਾ ਹੀ ਕੱਪੜਾ ਲੱਗੂਗਾ। ਤੇ ਪਹਿਲਾ ਸੂਟ ਹੈਗਾ ਬਲੂ ਕਲਰ ਦਾ, ਇਹ ਸਟਿਚ ਕੀਤਾ ਹੋਇਆ ਹੈਗਾ। ਜੇ ਤੁਸੀਂ ਸਟਿਚ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋਗੇ, ਜੇ ਨਹੀਂ ਕਰਵਾਉਣਾ ਚਾਹੁੰਦੇ ਤਾਂ ਤੁਸੀਂ ਇੱਦਾਂ ਵੀ ਮੰਗਵਾ ਸਕਦੇ ਹੋ। ਇੱਦਾਂ ਆਪਾਂ ਇਹਦੇ ਨੈਕ ਤੇ ਪੈਚ ਦਿੱਤਾ ਹੈਗਾ, ਸਲਵਾਰ ਦੇ ਵਿੱਚੋਂ ਕੱਪੜਾ ਚੱਕ ਕੇ ਤੇ ਡਿਜ਼ਾਈਨਿੰਗ ਦਿੱਤੀ ਹੈਗੀ, ਐਵੇਂ ਬਾਜੂ ਤੇ ਡਿਜ਼ਾਈਨਿੰਗ ਦਿੱਤੀ ਹੈਗੀ ਤੇ ਨਾਲ ਹੈਗੀ ਹੈਗੀ ਲਾਈਨਾਂ ਵਾਲੀ ਸਲਵਾਰ। ਇੱਦਾਂ ਤੇ ਪ੍ਰਿੰਟ ਹੋਇਆ ਹੋਇਆ ਹੈਗਾ ਬਾਟਮ ਤੇ, ਨਾਲ ਆਪਾਂ ਪੌਂਚਿਆਂ ਤੇ ਇੱਦਾਂ ਹਲਕਾ ਜਿਹਾ ਡਿਜ਼ਾਈਨ ਦਿੱਤਾ ਤੇ ਨਾਲ ਰੱਖਿਆ ਆਪਾਂ ਚਨੌਨ ਦਾ ਦੁਪੱਟਾ, ਪਿਓਰ ਚਨੌਨ ਦਾ। ਤੁਸੀਂ ਡਬਲ ਕਲਰ ਦਾ ਵੀ ਰਖਵਾ ਸਕਦੇ ਹੋਗੇ, ਸਿੰਗਲ ਦਾ ਵੀ ਰਖਵਾ ਸਕਦੇ ਹੋਗੇ। ਤੁਸੀਂ ਵਾਈਟ ਦੁਪੱਟਾ ਮੰਗਵਾਉਣਾ, ਉਹ ਵੀ ਮੰਗਵਾ ਸਕਦੇ ਹੋ ਬਿਨਾਂ ਡਾਈ ਕੀਤਾ। ਤੇ ਅਗਲਾ ਕਲਰ ਹੈਗਾ ਗਾ ਪਰਪਲ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਮੈਸੇਜ ਕਰ ਦਿਓ WhatsApp ਤੇ, ਤੇ ਭੇਜ ਦਿਓ, ਤੁਹਾਡਾ ਅਸੀਂ ਸੂਟ ਰੱਖ ਦਾਂਗੇ। ਜੇ ਕੋਈ ਵੀ ਤੁਹਾਨੂੰ ਪਸੰਦ ਆ, ਜਦੋਂ ਤੁਹਾਡੀ ਪੇਮੈਂਟ ਆ ਗਈ ਤਾਂ ਤੁਹਾਡਾ ਆਰਡਰ ਫਾਈਨਲ ਮੰਨਿਆ ਜਾਊਗਾ। ਤੇ ਨਾਲ ਹੈਗੀ ਹੈ ਇਹਦੇ ਬਾਟਮ ਇਹ ਵਾਲੀ ਲਾਈਨਾਂ ਵਾਲੀ। ਤੁਸੀਂ ਇਹ ਤੇ ਵਰਕ ਵਗੈਰਾ ਕਰਵਾਉਣਾ ਚਾਹੁੰਦੇ ਕਰਵਾ ਸਕਦੇ ਹੋ, ਇੱਦਾਂ ਵੀ ਮੰਗਵਾ ਸਕਦੇ ਹੋਗੇ। ਨਹੀਂ, ਅਗਲਾ ਕਲਰ ਹੈਗਾ ਗਾ ਬਰਾਊਨ, ਬਹੁਤ ਸੋਹਣਾ ਕਾਫੀ ਜਿਹਾ ਕਲਰ ਹੈਗਾ। ਇਹਦੇ ਵੀ ਨਾਲ ਹੈਗੀ ਹੈਗੀ ਲਾਈਨਾਂ ਵਾਲੀ ਬਾਟਮ। ਦੁਪੱਟਾ ਕਿਸੇ ਨਾਲ ਵੀ ਨਹੀਂ ਹੈਗਾ, ਤੁਸੀਂ ਦੁਪੱਟਾ ਕਹੋਗੇ ਤਾਂ ਆਪਾਂ ਲਗਾ ਕੇ ਦੇਵਾਂਗੇ ਤੇ ਨਹੀਂ ਕਹੋਗੇ ਤਾਂ ਤੁਸੀਂ ਇੱਦਾਂ ਵੀ ਮੰਗਵਾ ਸਕਦੇ ਹੋਗੇ। ਅਗਲਾ ਪ੍ਰਿੰਟ ਹੈਗਾ ਪੀਚ, ਇਹਦਾ ਪ੍ਰਿੰਟ ਅਲੱਗ ਦਾ ਹੈਗਾ। ਇਹ ਤੇ ਤੁਸੀਂ ਕੱਟ ਵਰਕ ਵਗੈਰਾ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋ। ਬਹੁਤ ਸੋਹਣੇ ਕਲਰ ਨੇਗੇ ਤੇ ਕੱਪੜਾ ਵੀ ਬਹੁਤ ਜ਼ਿਆਦਾ ਸੋਹਣਾ ਸੌਫਟ ਹੈਗਾ ਬਿਲਕੁਲ। ਤੁਹਾਡੇ ਘਰ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੈਗੀ। ਜਿਹੜਾ ਸਾਡਾ ਕੰਮ ਹੈਗਾ ਉਹ ਜੈਨੂਅਨ ਹੈਗਾ, ਕੋਈ ਫੇਕ ਕੰਮ ਨਹੀਂ ਹੈਗਾ। ਇਹਦੇ ਨਾਲ ਹੈਗੇ ਆ ਬਾਟਮ।
ਨੈਕਸਟ ਇਹਦੇ ਵਿੱਚ ਹੀ ਡਿਜ਼ਾਈਨ ਹੈਗਾ ਯੈਲੋ ਕਲਰ, ਬਹੁਤ ਜ਼ਿਆਦਾ ਸੋਹਣਾ ਹੈਗਾ। ਸਾਰੇ ਗਰਮੀਆਂ ਵਾਲੇ ਚਾਰਟ ਨੇਗੇ ਇਹ, ਕੋਈ ਭੜਕੀਲੇ ਕਲਰ ਨਹੀਂ ਹੈਗੇ। ਕੈਮਰੇ ਦੇ ਵਿੱਚ ਥੋੜਾ ਬਹੁਤਾ ਕਲਰ ਦਾ ਫਰਕ ਪੈ ਜਾਂਦਾ, ਉਹਨੂੰ ਇਗਨੋਰ ਕਰਿਓ। ਤੇ ਇਹਦੇ ਨਾਲ ਵੀ ਹੈਗੀ ਹੈਗੀ ਬਾਟਮ। ਇਹਨਾਂ ਤੇ ਤੁਸੀਂ ਵਰਕ ਕਰਵਾ ਸਕਦੇ ਹੋਗੇ ਇਹ ਡਿਜ਼ਾਈਨ ਤੇ, ਕੱਟ ਵਰਕ ਵਗੈਰਾ ਕਰਵਾਉਣਾ ਚਾਹੁੰਦੇ ਹੋ ਵੀ ਕਰਵਾ ਸਕਦੇ ਹੋ। ਤਿੰਨ ਕਲਰ ਅਵੇਲੇਬਲ ਨੇਗੇ ਇਹਦੇ ਵਿੱਚ ਆਪਣੇ ਕੋਲੇ। ਤੇ ਤੀਜਾ ਰੰਗ ਹੈਗਾ ਇਹ ਡਿਜ਼ਾਈਨ ਦੇ ਵਿੱਚ ਫਰੋਜ਼ੀ। 1750 ਰੇਟ ਹੈ ਇਹਨਾਂ ਸਾਰੇ ਸੂਟਾਂ ਦਾ। ਟੀਸਟਾ ਦੇ ਸੂਟ ਨੇਗੇ ਤੇ 1750 ਰੇਟ ਹੈਗਾ। ਇਹਦੇ ਨਾਲ ਹੈਗੀ ਇਹ ਵਾਲੀ ਬਾਟਮ। ਕਲਰ ਸਾਰੇ ਸੋਹਣੇ ਨੇਗੇ, ਬਹੁਤ ਜ਼ਿਆਦਾ ਸੋਹਣੇ। ਕੱਪੜਾ ਵੀ ਬਹੁਤ ਜ਼ਿਆਦਾ ਸੌਫਟ ਹੈਗਾ। ਦੇਖੋ, ਤੇ ਲਾਸਟ ਇਹ ਪਹਿਲਾ ਪ੍ਰਿੰਟ ਦਿਖਾਇਆ ਹੈਗਾ ਉਹਦੇ ਨਾਲ ਦਾ। ਕੱਪੜੇ 'ਚ ਤੁਹਾਨੂੰ ਕੋਈ ਲਾਂਭਾ ਨਹੀਂ ਆਊਗਾ ਤੇ ਵਧੀਆ ਹੀ ਹੈ ਸਾਰਾ ਸਟੱਫ ਜੋ ਵੀ ਆਪਾਂ ਲੈ ਕੇ ਆਉਂਦੇ ਆਂਗੇ। ਤੇ ਥੋੜਾ ਜਿਹਾ ਆਪਣੇ ਕੋਲੇ ਹਾਈ ਕੁਆਲਿਟੀ ਦਾ ਹੀ ਕੱਪੜਾ ਹੁੰਦਾ, ਵਧੀਆ ਹੁੰਦਾ, ਪਿਓਰ ਟਾਈਪ ਹੀ ਹੁੰਦਾ ਹੈਗਾ, ਪਿਓਰ ਹੀ ਮੰਨ ਕੇ ਚੱਲੋ। ਤੇ ਬਹੁਤ ਲਾਈਟ weight stuff ਹੈਗਾ। ਤੁਸੀਂ ਸੂਟ ਜ਼ਰੂਰ ਲੈ ਕੇ ਦੇਖਿਓ ਤੇ ਯਾਦ ਰੱਖੋਗੇ ਵੀ ਕਿੰਨਾ ਸੋਹਣਾ ਕੱਪੜਾ ਹੈਗਾ। ਤੇ ਵਰਕ ਵਗੈਰਾ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਵਰਕ ਕਰਵਾ ਸਕਦੇ ਹੋਗੇ। ਠੀਕ ਹੈ ਜੀ, ਉਮੀਦ ਕਰਦੀ ਹਾਂ ਸਾਡੀ ਵੀਡੀਓ ਪਸੰਦ ਆਈ ਹੋਊਗੀ ਤੇ ਅਗਲੀ ਵੀਡੀਓ ਤੁਹਾਡੇ ਲਈ ਅਸੀਂ ਜਲਦੀ ਲੈ ਕੇ ਆਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।